ਕਲਾਂ ਤੋਂ ਮੌਜੂਦ ਨੇ ਅਤੇ ਇਹਨਾਂ ਨੇ ਅੱਗੇ ਵੀ ਇਹਨਾਂ ਕੋਲ ਆਪਾਂ ਗੁਰਮਤਿ ਦੀ ਜਾਣਕਾਰੀ ਲਈ ਸੀ, ਜਿਹੜੇ ਕਿ ਆਮ ਸਾਡੇ ਜੀਵਨ ਵਿੱਚ ਕਾਰ ਕਾਰ ਵਿਹਾਰ ਕਰਨ ਵਾਲੇ। ਸੋ ਇਹਨਾਂ ਨਾਲ ਆਪਾਂ ਅੱਜ ਇੱਕ ਹੋਰ ਵਿਸ਼ਾ ਜਿਹੜਾ ਵਾ ਉਹਦੇ ਬਾਰੇ ਵੀ ਆਪਾਂ ਜਿਹੜੀ ਆ ਜਾਣਕਾਰੀ ਸਾਂਝੀ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਚੈਨਲ Wattan Di Mitti ਵੱਲੋਂ ਤੁਸਾਂ ਇਹ ਉਪਰਾਲਾ ਜੋ ਕੀਤਾ ਹੈ ਗੁਰਮਤਿ ਸਿਧਾਂਤ ਅਨੁਸਾਰ ਜੀਵਨ ਜਾਂਚ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਵੀਰ ਜੀ, ਜਿੱਥੇ ਆਪਾਂ ਤੁਹਾਡੇ ਕੋਲ ਅੱਗੇ ਹੋਰ ਜਾਣਕਾਰੀ ਲਈ ਆ, ਸਾਨੂੰ ਇੱਕ ਇਹ ਜਾਣਕਾਰੀ ਦੱਸੋ ਵੀ ਆਮ ਜਦੋਂ ਵੇਖੋ ਮ੍ਰਿਤਕ ਕੋਈ ਘਰ ਵਿੱਚ ਕੋਈ ਸਾਡੇ ਪ੍ਰਾਣੀ ਮ੍ਰਿਤਕ ਹੋ ਜਾਂਦੀ ਆ ਅਤੇ ਆਪਾਂ ਉਹਦੀ ਜਿਹੜੀ ਫੋਟੋ ਆ ਉਹ ਬਣਵਾ ਕੇ ਅਤੇ ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਰੱਖਦੇ ਨੇ, ਕਿ ਇਹ ਜਿਹੜੀ ਰੱਖਣੀ ਠੀਕ ਹੈ ਕਿ ਜਾਂ ਨਹੀਂ?
ਵੇਖੋ ਜੀ, ਗੁਰੂ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਅਨੁਸਾਰ ਗੁਰੂ ਸਾਹਿਬਾਨਾਂ ਦੀ ਮੂਰਤੀ ਔਰ ਫੋਟੋ ਜੋ ਤਸਵੀਰ ਹੈ ਉਹਦੀ ਕਦਾਚਿਤ ਮਨਾਹੀ ਹੈ ਸਿੱਖ ਨੂੰ। ਜਿੱਥੋਂ ਤੱਕ ਕਿ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੁੱਛਦੇ ਹਾਂ ਤੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ 'ਚ ਸ਼ਬਦ ਆਉਂਦਾ ਹੈ, ਗੁਰ ਕੀ ਮੂਰਤ ਮਨ ਮੈਂ ਧਿਆਨ। ਸੋ ਗੁਰੂ ਦੇ ਸ਼ਬਦ ਨੂੰ ਅਸੀਂ ਸੁਰਤ ਦੇ ਨਾਲ ਇੱਕ ਹੋਣਾ ਹੈ ਔਰ ਜਦੋਂ ਅਸੀਂ ਸੁਰਤ ਤੇ ਸ਼ਬਦ ਦਾ ਸੁਮੇਲ ਹੋ ਜਾਂਦਾ ਹੈ ਔਰ ਜੁੜਦੇ ਹਾਂ ਸਤਿਗੁਰਾਂ ਨਾਲ ਸੁਰਤ ਕਰਕੇ, ਉਦੋਂ ਸਾਨੂੰ ਪਤਾ ਲੱਗਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨਿਰਗੁਣ ਸਰੂਪ ਦੇ ਵਿੱਚ ਇਹ ਸਾਰੇ ਸੰਸਾਰ ਦੇ ਵਿੱਚ ਐਜ਼ ਏ ਸਰਗੁਣ ਸਰੂਪ ਵਿਚਰਦੇ ਨੇ। ਪਰ ਜਿੱਥੋਂ ਤੱਕ ਕਿ ਇਹ ਆਪ ਜੀ ਨੇ ਜਿਹੜਾ ਸਵਾਲ ਕੀਤਾ ਹੈ ਕਿ ਜਦੋਂ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਅਸੀਂ ਆਪਣੇ ਘਰ ਸਰੂਪ ਲਿਆਉਂਦੇ ਹਾਂ ਔਰ ਜਦੋਂ ਵੀ ਕੋਈ ਮ੍ਰਿਤਕ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਅਤੇ ਅਸੀਂ ਮਹਾਰਾਜ ਦੇ ਅੱਗੇ ਆਪਣੇ ਉਸ ਪ੍ਰਾਣੀ ਦੀ ਫੋਟੋ ਬੜੀ ਵੱਡੀ ਕਰਾ ਕੇ ਅਤੇ ਰੱਖ ਦਿੰਦੇ ਹਾਂ, ਇਹ ਬਿਲਕੁਲ ਗੁਰਮਤਿ ਦੇ ਸਿਧਾਂਤ ਦੇ ਉਲਟ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਮਨਮੁਖਤਾ ਨੂੰ ਤਿਆਗਦੇ ਹੋਏ ਮਨਮਤ ਨਾ ਕਰਿਆ ਕਰੋ। ਸੋ ਇਹ ਇੱਕ ਵੱਡਾ ਔਗਣ ਹੈ ਜੋ ਅਸੀਂ ਕਮਾਉਂਦੇ ਹਾਂ। ਜਦੋਂ ਜੀਵ ਜਿਹੜਾ ਵੀ ਪ੍ਰਾਣੀ ਆਉਂਦਾ ਹੈ ਉਹ ਪਹਿਲਾਂ ਹੀ ਅਣਜਾਣ ਹੈ, ਉਹਨੂੰ ਪਹਿਲਾਂ ਹੀ ਗਿਆਨ ਨਹੀਂ, ਨਾ ਉਹ ਵਿਵੇਕੀ ਹੈ, ਭਾਵ ਗਿਆਨਹੀਣਾ ਹੁੰਦਾ ਹੋਇਆ ਉਹ ਸਤਿਗੁਰਾਂ ਨੂੰ ਤੇ ਮੱਥਾ ਬਾਅਦ ਵਿੱਚ ਟੇਕਦਾ ਹੈ ਔਰ ਪਹਿਲਾਂ ਉਹ ਫੋਟੋ ਨੂੰ ਜਾ ਕੇ ਮੱਥਾ ਟੇਕਦਾ। ਪਰ ਇਹ ਅਸੀਂ ਇੱਕ ਹੋਰ ਪਾਪ ਕਰ ਦਿੰਦੇ ਹਾਂ, ਔਗਣ ਕਮਾਉਂਦੇ ਹਾਂ। ਸੋ ਸਾਡਾ ਸਿੱਖਾਂ ਦਾ ਮੂਰਤੀ ਪੂਜਾ ਨਾਲ, ਫੋਟੋਆਂ ਨਾਲ, ਤਸਵੀਰਾਂ ਨਾਲ ਕੋਈ ਵਾਹ ਵਾਸਤਾ ਨਹੀਂ। ਹਾਂ, ਜੇ ਤੁਸੀਂ ਉਹ ਫੋਟੋ, ਉਹ ਤਸਵੀਰ ਰੱਖਣੀ ਹੈ, ਉਹ ਤੁਸੀਂ ਇੱਕ ਵੱਖਰੇ ਕਮਰੇ ਦੇ ਵਿੱਚ ਵੱਡੀ ਬਣਾ ਕੇ ਰੱਖ ਸਕਦੇ ਆ, ਪਰ ਮਹਾਰਾਜ ਦੇ ਸਰੂਪ ਦੇ ਅੱਗੇ ਬਿਲਕੁਲ ਇਹ ਇੱਕ ਬਹੁਤ ਵੱਡਾ ਔਗਣ ਹੈ, ਉਲੰਘਣਾ ਹੈ ਜੋ ਸਾਨੂੰ ਨਹੀਂ ਕਰਨੀ ਚਾਹੀਦੀ ਜੀ।
ਇਹ ਇੱਕ ਸਵਾਲ ਸ- ਸਾਨੂੰ ਹੋਰ ਦੱਸੋ ਵੀ ਜਿਸ ਤਰ੍ਹਾਂ ਵੇਖੋ ਮ੍ਰਿਤਕ ਪ੍ਰਾਣੀ ਜਦੋਂ ਚੜ੍ਹਾਈ ਕਰ ਜਾਂਦਾ ਅਤੇ ਆਮ ਸਾਡੇ, ਕਿਉਂਕਿ ਗੁਰਮਤਿ ਅਨੁਸਾਰ ਵੈਸੇ ਭਾਵੇਂ ਗੱਲਾਂ ਨਹੀਂ ਸਹੀ, ਅਤੇ ਸਾਡੇ ਘਰਾਂ ਵਿੱਚ ਕੀ ਹੁੰਦਾ ਕਿ ਜੁੱਤੀ ਤੋਂ ਲੈ ਕੇ ਸਾਰੇ ਜਿਹੜੀਆਂ ਚੀਜ਼ਾਂ ਵਾ ਇਹ ਦਿੱਤੀਆਂ ਜਾਂਦੀਆਂ, ਇਹਦੇ ਪਿੱਛੇ ਸਾਡੀ ਕੀ ਮਨਸ਼ਾ ਹੁੰਦੀ ਆ?
ਹਾਂਜੀ, ਉਹ ਜਿਵੇਂ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਅਸੀਂ ਇਹ ਜ਼ਿਕਰ ਕੀਤਾ ਸੀ ਕਿ ਬ੍ਰਾਹਮਣੀ ਮਤ ਅਨੁਸਾਰ ਅਸੀਂ ਸਿੱਖ ਨਾ ਹੁੰਦੇ ਹੋਏ ਕੇਸਾਧਾਰੀ ਬ੍ਰਾਹਮਣ ਦਾ ਅਸੀਂ ਜਿਹੜਾ ਰੂਪ ਧਾਰਨ ਕਰ ਚੁੱਕੇ ਹਾਂ। ਅਤੇ ਕੀ ਕੀਤਾ ਜਾਂਦਾ ਹੈ ਕਿ ਉਸ ਪ੍ਰਾਣੀ ਨੂੰ ਇੱਕ ਹੀ ਉਸ ਸਵਰਗਾਂ 'ਚ ਵਾਸਾ ਉਹਦਾ ਹੋ ਜਾਏ, ਉਹਦੀ ਮੁਕਤੀ ਹੋ ਜਾਏ, ਉਹ ਰੂਹ ਭਟਕੇ ਨਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੋ ਹੀ ਕਾਰਨ ਦੱਸੇ ਨੇ ਇਸ ਜੀਵ ਨੂੰ। ਅਤੇ ਉਹ ਮੌਤ ਦਾ ਕਾਰਨ ਕੀ ਹੈ? ਜਿਵੇਂ ਮੌਤ ਜਿਹੜੀ ਹੈ ਉਹ ਸਰੀਰ ਅਤੇ ਆਤਮਾ ਦੇ ਵਿਛੋੜੇ ਨੂੰ ਕਿਹਾ ਜਾਂਦਾ ਹੈ। ਇਹ ਵਿਛੋੜਾ ਉਦੋਂ ਪੈਂਦਾ ਹੈ ਜਦੋਂ ਜ਼ਿੰਦਗੀ ਜਿਹੜੀ ਹੈ ਉਹ ਸਰੀਰ ਨੂੰ ਰੱਖਣ ਦੇ ਅਸਮਰੱਥ ਹੋ ਜਾਂਦੀ ਹੈ। ਪਰ ਸਿੱਖੀ ਦਾ ਇਹ ਸਿਧਾਂਤ ਹੈ ਕਿ ਅਸੀਂ ਉਸ ਮਾਲਕ ਦੇ ਘੱਲੇ ਆਉਂਦੇ ਹਾਂ ਅਤੇ ਸੱਦੇ ਉੱਠ ਜਾਂਦੇ ਹਾਂ, ਭਾਵ ਘੱਲੇ ਆਵੇਹ ਨਾਨਕਾ ਸੱਦੇ ਉੱਠੀ ਜਾਏ। ਉਸ ਮਾਲਕ ਦਾ ਇਹ ਹੁਕਮ ਹੈ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਪਰ ਇਹ ਜੁੱਤੀ ਦਾਨ ਕਰਨਾ, ਛਤੜੀ ਦਾਨ ਕਰਨਾ, ਕੱਪੜੇ ਦਾਨ ਕਰਨਾ, ਇਹ ਕਦਾਚਿਤ ਉਚਿਤ ਨਹੀਂ ਹੈਗਾ। ਇਹ ਸਾਰੀ ਬ੍ਰਾਹਮਣੀ ਰਹੁ ਰੀਤ ਹੈ। ਉਸ ਚਲ ਗਏ ਪ੍ਰਾਣੀ ਨੂੰ, ਵਿਛੜ ਗਏ ਪ੍ਰਾਣੀ ਨੂੰ ਕਦੇ ਵੀ ਨਹੀਂ ਪਹੁੰਚਦਾ ਜੀ।
ਸੋ ਇਹ ਵੀਰ ਜੀ ਉਹਨਾਂ ਨੇ ਬੜੀਆਂ ਵਧੀਆ ਹੋਰ ਵੀ ਸਾਨੂੰ ਜਿਹੜੀਆਂ ਗੁਰਮਤਿ ਨਾਲ, ਸਿਧਾਂਤ ਨਾਲ ਜਿਹੜੀਆਂ ਰਿਲੇਟਡ ਗੱਲਾਂ ਦੱਸੀਆਂ ਕਿ ਇਹ ਜਿਹੜੀਆਂ ਚੀਜ਼ਾਂ ਵਾ, ਕਿਉਂਕਿ ਜਦੋਂ ਜੀਵ ਇੱਥੋਂ ਸਾਡੇ ਤੋਂ ਜਾਂਦਾ ਅਤੇ ਆਪਾਂ ਉਹਦਾ ਅੰਤਿਮ ਸੰਸਕਾਰ ਕਰ ਦਿੰਦੇ ਹਾਂ, ਫਿਰ ਨਾ ਤਾਂ ਉਹਦਾ ਸਰੀਰ ਰਹਿੰਦਾ, ਫਿਰ ਕਿਹੜੇ ਸਰੀਰ ਨੇ ਕੱਪੜੇ ਪਾਉਣੇ ਆ ਅਤੇ ਕਿਹਨੇ ਜੁੱਤੀ ਪਾਉਣੀ ਆ। ਸੋ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸੁਮੱਤ ਬਖਸ਼ਣ, ਅਸੀਂ ਇਹੋ ਜਿਹੀ ਜਿਹੜੇ ਮਨਮਤ ਆ ਉਹ ਇਹਨਾਂ ਤੋਂ ਦੂਰ ਹੋਈਏ ਅਤੇ ਆਪਣਾ ਗੁਰਮਤਿ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।